ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਦੋ ਐਚ ਐਫ ਨਸਲ ਦੀਆਂ ਵੱਛੀਆਂ ਤੇ ਚੰਗੇ ਰਿਕਾਰਡ ਦੀਆਂ, ਇਹਨਾਂ ਦੀ ਵੀਡੀਓ ਸਾਂਝੀ ਕਰਨੀ ਹੈ। ਬਾਕੀ ਬਾਈ ਤੋਂ ਡਿਟੇਲ ਆਪਾਂ ਸਾਂਝੀ ਕਰਾਵਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਨੰਬਰ ਹੈ, ਸੰਪਰਕ ਕਰ ਲਿਓ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਕੀ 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 ਡਿਟੇਲ ਹੈਗੀ। ਛੱਬੀ ਤਰੀਕ ਹੈ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਈਏ ਪਹਿਲਾਂ ਆਪਾਂ।
ਨਾਮ ਬਲਬੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਤੇ ਮੋਬਾਈਲ ਨੰਬਰ?
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ ਜੀ।
ਹਾਂ, ਇਧਰੋਂ ਨੈਣੇ ਵਾਲਾ ਜਿਵੇਂ ਭਦੌੜ ਨੇੜੇ ਲੱਗ ਗਿਆ ਨਾ,
ਹਾਂ, ਨੈਣੇਵਾਲ ਭਦੌੜ ਆਪਣੇ ਨੇੜੇ ਸੱਤ ਕਿਲੋਮੀਟਰ ਤੇ, ਇਧਰ ਸਹਿਣਾ ਵੀ ਛੇ ਕਿਲੋਮੀਟਰ ਦੀ ਹੈ।
ਸੈਣਾ ਵੀ ਨੇੜੇ ਲੱਗ ਗਿਆ। ਠੀਕ ਹੈ, ਤਪੇ ਭਦੌੜ ਰੋਡ ਤੇ ਪਿੰਡ ਆ ਗਿਆ ਸੰਧੂ ਕਲਾਂ ਨਾ।
ਇਹ ਤਪਾ ਭਦੌੜ ਰੋਡ ਤੇ ਪਿੰਡ ਆ।
ਠੀਕ ਹੈ, ਦੋ ਵੱਛੀਆਂ ਵੇਚਣੀਆਂ ਆਪਾਂ। ਪਹਿਲੀ ਵੱਛੀ ਜਿਵੇਂ ਨਾ, ਕਿੰਨੀ ਕੁ ਉਮਰ ਦੀ, ਕੀ ਡਿਟੇਲ ਹੈ ਇਹਦੀ?
ਇਹ ਅੱਠ ਮਹੀਨਿਆਂ ਦੀ ਹੈ ਜੀ।
ਅੱਠ ਮਹੀਨਿਆਂ ਦੀ, ਚੰਗੀ ਬੜੀ ਹੈ ਨਾ ਮੂੰਹ ਦੀ ਨਾ।
ਹੂੰ ਇਹ ਬੱਸੀ ਡੈਨਮਾਰਕ ਦੀ ਹੈ ਜੀ।
ਲੈ ਮਿੱਤਰੋ, ਫੇਸ ਕੁਆਲਿਟੀ ਚ ਇਹ ਡੈਨਮਾਰਕ ਦੀ seeman ਦੀ ਆ,
ਹਾਂ ਹੈ ਇਹ ਡੈਨਮਾਰਕ ਦੀ, ਇਹਦੇ ਨੰਬਰ ਦਾ ਨਹੀਂ ਪਤਾ। ਆਹ ਇੱਕ ਸੌ ਪੈਂਤੀ ਦੀ ਹੈਗੀ, ਇਹਦੇ ਨੰਬਰ ਦਾ ਪਤਾ।
ਪਰਲੀ ਡੈਨਮਾਰਕ ਇੱਕ ਸੌ ਪੈਂਤੀ ਚਾਲੀ ਇੱਕ ਸੌ ਪੈਂਤੀ ਦੀ ਹੈਗੀ, ਉਹ ਕਨਫਰਮ ਆ, ਜਾਨੀ ਇਹ ਐ ਨਹੀਂ ਤਾਂ ਹੈ ਕਿਹੜੇ ਦੀ ਹੈ, ਡੈਨਮਾਰਕ ਦੀ ਹੈਗੀ।
ਹਾਂਜੀ, ਕੰਫਰਮ ਨਹੀਂ ਹੈ, ਇਹ ਵੀ ਡੈਨਮਾਰਕ ਦੀ।
ਲੈ ਥਣ ਦਿਖਾ ਦੀ ਪਹਿਲਾਂ ਆਪਾਂ।
ਉਹ ਬੰਦੇ ਨੇ ਦੱਸਤਾ। ਹਾਂ, ਥਾਂ ਤੇ
ਲੈ ਮੈਂ ਤੁਹਾਨੂੰ ਆਪਾਂ ਥਣ ਦਿਖਾ ਦਈਏ, ਥਣਾਂ ਦੀ ਬੜੀ ਸਾਫ ਵੱਛੀ।
ਥਾਂ ਤਾਂ
ਹੂੰ, ਚਾਰ ਥਣ ਹੈਗੇ ਤੇ ਪਿਆਜੀ ਰੰਗ 'ਚ ਥਣ ਆ ਗਿਆ ਨਾ।
ਕੋਈ ਫੋਟ ਸੰਗ ਨਹੀਂ ਭੋਰਾ।
ਠੀਕ ਹੈ, ਬਾਕੀ ਲੱਤਾਂ ਤੋਂ ਜਿਹੜੀ ਬਣਤਰ ਉਹ ਚੈੱਕ ਕਰ ਲਓ, ਸੋਹਣੀ ਹੈਗੀ।
ਖੜਨੀ ਖੁੜਨੀ ਇਹਦੀ ਐ ਲਿਖੇ ਐ ਆ ਕਿ ਜਮਾਂ ਖੋਲ ਕੇ ਖੜਦੀਆਂ ਲੱਤਾਂ।
ਹਾਂ, ਸਟ੍ਰੇਟ ਹੈਗੀ ਨਾ, ਕੋਈ ਐ ਨਹੀਂ ਪਿਚਕੂ ਵਾਲਾ ਕੰਮ ਨਹੀਂ ਹੈਗਾ।
ਹਾਂ ਵੀ ਐ ਖੁੱਚਾਂ ਜਿਹੀਆਂ ਇਕੱਠੀਆਂ ਕਰਕੇ ਖੜਦੀਆਂ ਤੇ ਜਾਣੀ ਬੰਦੇ ਨੇ ਸਮਾਈ ਕਰਨ ਨੂੰ ਉਹ ਕਰਤੀਆਂ।
ਹਾਂ, ਚੰਗੀ ਆ। ਬਾਕੀ ਕੰਨ ਕੁੰਨ ਵੀ ਮਿੱਤਰੋ ਛੋਟਾ ਆ ਗਿਆ ਤੇ ਪਿਆਜੀ ਨੱਕ ਦੇ ਵਿੱਚ ਤੇ ਯਾਰ ਸਿੱਧਾ ਪਟਾ ਗਿਆ। ਬਸ ਥੋੜੀ ਸੰਭਾਈ ਨਹੀਂ ਕਿਸੇ ਭਰਾ, ਜੇ ਤੇ ਇਹੀ ਫੀਡ ਪਾਈ ਹੁੰਦੀ ਤੇ ਅੱਜ ਹੁੰਦਾ ਇਸ ਵੱਛੀ ਗਰੋਥ ਹੀ ਹੋਰ ਹੋਣੀ ਸੀ ਨਾ।
ਫੇਰ ਆਪਾਂ ਨੂੰ ਦੇਣੀਆਂ ਵੀ ਕਿਹਨੇ ਸੀ।
ਹੂੰ, ਕਢਾ ਦੀ ਗੇੜਾ ਮਾੜਾ ਫਿਰ ਆਪਾਂ ਲੈ ਗੇੜਾ ਕਢਾ ਕੇ ਤੁਹਾਨੂੰ ਦੇ ਦੇਣਾ ਮਿੱਤਰੋ।
ਖੜਾ ਦਿੰਨੇ।
ਅੱਠ ਕੁ ਮਹੀਨੇ ਲਗਭਗ ਉਮਰ ਹੈ ਤੇ ਐ ਮੰਨ ਕੇ ਚੱਲੋ ਵੀ ਜਿਵੇਂ ਹੁਣ ਛੇਵਾਂ ਮਹੀਨਾ ਚੱਲਦਾ, ਮੂਹਰੇ ਸਿਆਲ ਚੜ੍ਹਦੇ ਨੇ, ਮੰਨ ਕੇ ਚੱਲੋ ਵਧੀਆ ਫੀਡ ਫੂਡ ਲੈ ਕੇ ਟੀਕਾ ਭਰਾ ਲੈਣਾਗਾ। ਲੈ ਇੱਥੋਂ ਤੁਹਾਨੂੰ ਮਿੱਤਰੋ ਆਪਾਂ ਤੋਰ ਕੇ ਦਿਖਾਉਣੇ ਆ। ਲੈ ਇੱਧਰਲੇ ਪਾਸੇ ਨੂੰ ਤੋਰ ਲਾ ਬਾਈ ਹੁਣ ਟਕਾਈ ਜੀ ਨਾਲ। ਲੈ ਇੱਥੋਂ ਫੇਸ ਕੁਆਲਿਟੀ ਮਿੱਤਰੋ ਦੁਬਾਰਾ ਚੈੱਕ ਕਰ ਲਓ ਤੇ ਤੋਰ ਤਾਰ ਦੇਖ ਲਓ, ਕੋਈ ਐਂ ਲੰਗ ਲੂੰਗ ਸੱਟ ਪੇਟ ਵਾਲਾ ਕੰਮ ਨਹੀਂ।
ਕੰਨ ਕੁੰਨ ਬੋਦੀ ਬਾਦੀ ਆਏ ਆ ਜਮਾਂ।
ਖੁੱਲੇ ਸਰੀਰ ਦੀ ਮਤਲਬ ਵਧੀਆ ਲੰਬਾਈ ਵਾਲੀ ਵੱਛੀ ਆ ਗਈ ਤੇ ਉਮਰ ਵੀ ਵੱਛੀ ਦੀ ਜੇ ਨਿਆਣੂ ਹੀ ਹੈਗੀ ਹੈ ਨਾ। ਜੇ ਪਹਿਲੇ ਨੰਬਰ ਵਾਲੀ ਵੱਛੀ, ਇਹਦਾ ਕੀ ਮੁੱਲ ਲੈ ਲਾਂਗੇ ਫਿਰ ਜਾਇਜ਼ ਦਾ ਰੇਟ ਵੀਰੇ?
ਇਹ ਜੋੜਾ ਹੀ ਦੇ ਦਿਆਂਗੇ ਲੱਖੇ, ਜੋੜੇ ਦਾ ਹੀ ਕਰ ਦਿੰਦੇ ਹਾਂ।
ਚਾ ਫਿਰ ਪਹਿਲਾਂ ਉਹ ਤੋਰ ਦੇ ਫਿਰ ਆਪਾਂ ਨੂੰ। ਇਹ ਵੱਛੀ ਜਿਵੇਂ ਦੋ ਨੰਬਰ ਵਾਲੀ ਹੈ ਨਾ, ਇਹਦੀ ਕੀ ਡਿਟੇਲ ਆ ਬਾਈ?
ਹੋਰ ਇਹ ਡੈਨਮਾਰਕ ਚਾਲੀ ਇੱਕ ਸੌ ਪੈਂਤੀ ਦੀ ਆ, ਇਹ ਦਸਾਂ ਕੁ ਮਹੀਨਿਆਂ ਦਾ ਬੱਚਾ ਹੈ ਜੀ।
ਇਹ ਦਸ ਕੁ ਮਹੀਨੇ, ਲੰਬਾਈ ਬੜੀ ਹੈਗੀ ਨਾ। ਕਿੰਨੀ ਲੰਬਾਈ ਆ ਗਈ ਇਹਦੀ?
ਲੰਬਾਈ ਤਾਂ ਨਹੀਂ ਨਾਪੀ, ਉਚਾਈ ਇਹਦੀ ਅੜਤਾਲੀ ਇੰਚ ਹੈ।
ਹਾਂ, ਉਚਾਈ ਮਤਲਬ ਲੰਬੀ, ਮਤਲਬ ਉੱਚੀ ਬਹੁਤ ਮੈਂ ਅੜਤਾਲੀ ਅੜਤਾਲੀ ਇੰਚ ਹੈਗੀ ਲੈ ਉੱਚੀ,
ਹਾਂ, ਉਹ ਪੂਰੀ ਅੜਤਾਲੀ ਇੰਚ ਹੈਗੀ, ਉਹ ਤਰਤਾਲੀ ਹੈ।
ਛੋਟੀ ਪਹਿਲਾਂ ਵਾਲੀ ਵੱਛੀ, ਇਹ ਅੜਤਾਲੀ ਹੈਗੀ।
ਹਾਂ ਹਾਂ,
ਲੈ ਮਤਲਬ ਬਰੀਕ ਚਮੜੀ ਦੇ ਵਿੱਚ ਚੰਗੇ ਪ੍ਰਿੰਟ ਵੱਛੀ ਹੈਗੀ ਤੇ ਲਗਭਗ ਐ ਮਤਲਬ ਦਸ ਗਿਆਰਾਂ ਕੁ ਮਹੀਨੇ ਦੀ ਵੱਛੀ ਹੈਗੀ। ਤੇ ਇਹ ਇਹ ਛੇਤੀ ਟੀਕਾ ਵਾਲੀ ਵੱਛੀ ਨਾ ਤਾਂ ਜਿਸ ਨਾਲ ਹਾਈਟ ਹੈਗੀ ਦੀ, ਬਸ ਥੋੜਾ ਵਜਨ ਹੀ ਘੱਟ ਆ ਦੋਨਾਂ ਵੱਛੀਆਂ ਦਾ ਨਾ।
ਇਹਦਾ ਹਾਂ ਵਜਨ ਘੱਟ ਆ। ਤੈਨੂੰ ਹੋਰ ਚੀਜ਼ ਦਿਖਾਉਣੇ ਇਹਦੀ।
ਹੂੰ, ਵੱਛੀਆਂ ਨੇ ਗਰੋਥ ਬੜੀ ਕੀਤੀ ਹੈ ਨਾ
ਹਾਂ, ਇਹਦੀ ਚੀਜ਼ ਦੇਖੀ ਇੱਕ।
ਇਸ ਵੱਛੀ ਦੀ।
ਹਾਂ, ਖਾਸ ਲੇਵਾ ਸੱਲੀ ਵਾਲਾ ਨਹੀਂ ਹੁੰਦਾ।
ਕੀ ਹੈ ਜੀ ਖਾਸ ਇਹ ਚ? ਹਾਂ, ਉਹ ਜਿਹਨੂੰ ਚੀਰ ਜਿਹਾ ਕਹਿੰਦੇ ਨੇਗੇ।
ਹਾਂ, ਇਹਦਾ ਹੋਣਾ
ਹਾਂ, ਹਾਂ ਨਾ, ਦੋਨਾਂ ਜਿਹੜਾ ਆਹ ਵਿਚਾਲੇ ਲੈਣ ਜੀ ਪੈਂਦੀ ਨਾ।
ਹਾਂ, ਉਹ ਦੇ।
ਹੂੰ, ਚਾਰ ਹਾਂ ਸੋਹਣੇ ਮਿੱਤਰ।
ਆਹ ਦੇ।
ਹਾਂ, ਆਹ ਚੀਜ਼ ਪੈਂਦੀ ਨਾ, ਮਤਲਬ ਪੂਰਾ ਫਾੜੀ ਵਾਲਾ ਵੀ ਕਹਿੰਦਾ, ਕੋਈ ਚੀਰ ਵਾਲਾ ਕਹਿ ਦਿੰਦਾ ਹੈਗਾ।
ਗੱਬਣਾ ਗੱਬਣ ਜਿੰਨੀ ਲੇਵਾ ਹੋਣਾ ਇਹਦਾ, ਗੱਬਣਾ ਵਾਂਗੂ ਜਿਵੇਂ ਆਮ ਬੱਚ- ਪੱਟ ਲੈਂਦੀਆਂ ਨਾ।
ਹਾਂ ਸਹੀ ਆ। ਤੇ ਕੀ ਰੇਟ ਫਿਰ ਆਪਾਂ ਲਵਾਂਗੇ ਦੋਨਾਂ ਦਾ ਜਾਇਜ਼ ਆ?
ਦੋਨੇ ਪੈਂਤੀ ਹਜ਼ਾਰ ਦੀਆਂ ਦੇ ਦਿਆਂਗੇ ਆਪਾਂ।
ਜਣੀ ਮੰਨ ਲਈਏ ਇਹਨੂੰ ਆਪਾਂ ਅਠਾਰਾਂ ਮੰਨ ਲਈਏ, ਇਹਨੂੰ ਸਤਾਰਾਂ ਮੰਨ ਲਈਏ, ਤਾਂ ਐਂ ਮੰਨ ਲਈਏ, ਚਾਹੇ ਕੋਈ ਕਿਵੇਂ ਮਰਜ਼ੀ ਮੰਨ ਲਏ, ਪੈਂਤੀ ਚੋਂ ਮਾਨਤਨ ਕਰ ਦਾਂਗੇ ਆਪਾਂ।
ਹਾਂ, ਜਿਵੇਂ ਮਰਜ਼ੀ ਮਾਨ ਤਾਨ ਕਰ ਦਿਆਂਗੇ।
ਲੈ ਮਿੱਤਰੋ, ਦੋ ਵੱਛੀਆਂ ਬਾਈ ਕੋਲੇ, ਪੈਂਤੀ ਹਜ਼ਾਰ ਮੁੱਲ ਹੈ, ਪੈਂਤੀ ਤੁਹਾਡਾ ਮਾਨ ਤਾਂ ਜ਼ਰੂਰ ਹੋ ਜਾਊਗਾ, ਫਿਕਸ ਪ੍ਰਾਈਸ ਕੋਈ ਗੱਲ ਨਹੀਂ ਗੀ। ਤੇ ਉਹਦਾ ਨਹੀਂ ਦਿਖਾਉਣੀ ਵਿੱਚ ਆਪਾਂ ਨਾਲ ਮਾੜੀ ਉੱਠ ਕੇ
ਦਿਖਾਉਣੀ ਆ, ਦੇਖ ਲਓ, ਦਿਖਾ ਦੇ।
ਦਿਖਾ ਦਿੰਦੇ ਆਪਾਂ। ਇੱਕ ਵੱਛੀ ਮਿੱਤਰ ਪਿੱਛੇ ਗੱਭਣ ਖੜੀ ਹੈਗੀ, ਇਸ ਨਾਲ ਆਪਾਂ ਜਾਣਕਾਰੀ ਪੁੱਛ ਲੈਣਾ। ਕਿੰਨੇ ਟਾਈਮ ਦੀ ਗੱਭਣ ਵੱਛੀ ਇਹ?
ਇਹ ਪੌਣੇ ਦੋ ਮਹੀਨਿਆਂ ਦੀ ਗੱਭ ਹੋ ਗਈ, ਚੈੱਕ ਪਾਸ ਆ ਕੰਫਰਮ।
ਜਿਹੜੀ ਪੰਤਾਲੀ ਤੋਂ ਪੰਜਾਹ ਪੰਜਾਹ ਦਿਨ ਵਾਗੀ ਨੇ ਫਿਰ ਤਾਂ।
ਹਾਂ, ਪੰਜਾਹ ਦਿਨ।
ਠੀਕ ਆ। ਤੇ ਕਿੰਨੇ ਟਾਈਮ ਆਪਣੀ ਸੀਮਨ ਸੁਮਨ ਕਿਹੜਾ ਲੱਗਿਆ ਵਾ ਇਹਦੇ?
ਇਹਦੇ ਹੀ ਮੈਨ ਦਾ ਲੱਗਿਆ ਵਾ।
ਹੀ ਮਾਂ ਦੇ ਸੀਮਨ ਤੋਂ ਗੱਭਣ ਚੈੱਕ ਪਾ ਪੌਣੇ ਦੋ ਮਹੀਨੇ ਦੀ ਹੋ ਗਈ। ਤੇ ਦੰਦੋਂ ਖੀਰੀ ਕਿ ਦੋ ਦੰਦ ਹੈ?
ਦੰਦੋਂ ਦੋ ਉਹ।
ਦੰਦੋਂ ਦੋ ਦੰਦ ਹੋ ਗਈ।
ਹਾਂਜੀ।
ਠੀਕ ਆ। ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ ਕਰ ਦਿਆਂਗੇ ਚਾਲੀ ਹਜ਼ਾਰ।
ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ, ਚਾਲੀ ਚੋਂ ਮਾਨਤਨ ਹੋ ਜਾਊਗਾ।
ਮਾਨ ਤਾਨ ਹੋ।
ਠੀਕ ਹੈ। ਲੈ ਮਿੱਤਰੋ, ਜੇ ਭਰਾ ਨੂੰ ਗੱਭਣ ਵੱਛੀ ਪਸੰਦ ਆਈ ਇਹ ਦੇਖ ਸਕਦੇ ਹੋਗੇ, ਤੇ ਬਾਕੀ ਛੋਟੀਆਂ ਵੱਛੀਆਂ ਦੋ, ਠੀਕ ਆ। ਇਹਨਾਂ 'ਚ ਤੁਹਾਨੂੰ ਜੇ ਪਸੰਦ ਆਈ, ਕੱਲੀ ਕੱਲੀ ਵੱਛੀ ਖਰੀਦਣੀ ਆ ਉਸ ਹਿਸਾਬ ਨਾਲ ਖਰੀਦ ਲਿਓ, ਜੋੜਾ ਖਰੀਦਣਾ ਤੁਸੀਂ ਉਸ ਹਿਸਾਬ ਨਾਲ ਖਰੀਦ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਬਾਈ ਦਾ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਬਾਈ ਕਿੰਨਾ ਸੀ, ਇੱਕ ਵਾਰੀ ਫੇਰ ਬੋਲ ਦਿਓ।
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ।
ਇਹ ਬਾਈ ਦਾ ਸੰਪਰਕ ਨੰਬਰ ਹੈ। ਧੰਨਵਾਦ ਜੀ।